ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ channel sandhu badarpuria dairy farming ਵਿੱਚ। ਅੱਜ ਦੀ ਆਪਣੀ ਵਿਜ਼ਿਟ ਖੇਮਕਰਨ ਬਾਰਡਰ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ, ਡਾਕਟਰ ਅਸ਼ਵਨੀ ਕੁਮਾਰ ਜੀ ਦੇ ਕੋਲ ਪਹੁੰਚੇ ਆ। ਅੱਗੇ ਤੁਹਾਨੂੰ ਮੱਝਾਂ ਗਾਵਾਂ ਵਿਖਾਈ ਦੀਆਂ, ਅੱਜ ਤੁਹਾਨੂੰ ਨਿੱਕੇ ਨਿੱਕੇ ਬੱਕਰੀਆਂ ਬੱਕਰੇ ਨਗ ਵਿਖਾਵਾਂਗੇ ਤਿੰਨ, ਕਰਦੇ ਆ ਡਿਟੇਲ ਸਾਂਝੀ।
ਵੱਖਰੀ ਆਈਟਮ।
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਬਾਬਾ ਜੀ। ਅੱਜ ਤੁਹਾਨੂੰ ਵੱਖਰੀ ਆਈਟਮ ਵਿਖਾਉਣੀ ਆ।
ਵੱਖਰੀ ਜੀ, ਵਾਹ ਜੀ ਵਾਹ। ਤੇ ਐਰਕੀ ਫਿਰ ਬੱਕਰੀਆਂ ਬੱਕਰੇ ਲੈਂਦੇ ਆ?
ਹਾਂਜੀ, ਆ ਦੋ ਪਠੋਰੇ ਜੇ ਤੇ ਇੱਕ ਉਹ ਬੱਕਰੀ।
ਅੱਛਾ, ਬੱਕਰੀ ਬੀਟਲ ਨਸਲ ਹਨਾ?
ਹਾਂਜੀ, ਬਸ ਦੋਗਲੀ ਆ ਬਾਬਾ ਜੀ, ਆਪਾਂ ਝੂਠ ਮਾਰ ਕੇ ਨਹੀਂ ਕਿਸੇ ਨੂੰ ਦੇਣੀ।
ਆਹ ਪਿਓਰ ਆ, ਇਹ ਦੋਵੇਂ ਪਿਓਰ ਆ।
ਇਹ ਪਿਓਰ ਨੇ ਆ, ਚੈੱਕ, ਸਿਆਣੇ ਹੁੰਦੇ ਸਾਰੇ,
ਹਾਂ ਹਾਂ ਪਿਓਰ ਆ, ਠੀਕ ਹੈ।
ਆਪਣੇ ਨਾਲ ਸਿਆਣੇ ਆ
ਆਹ ਕਿਹੜੀ ਕਿ- ਦੂਜਾ ਰੰਗ ਡੱਬਾ ਜਿਹਾ ਆ ਗਿਆ ਚੀਨਾ ਜਿਹਾ।
ਬਾਬਾ ਜੀ। ਆਪਾਂ ਨੇ ਮੁੱਲ ਲਏ ਆ, ਆਪਦੀ ਵੱਲੋਂ ਤਾਂ ਚੰਗੇ ਕਰਕੇ ਹੀ ਲਏ ਆ।
ਅੱਛਾ, ਤੇ ਇਹ ਦੋਵੇਂ ਬੱਕਰੇ ਆ ਨਾ?
ਹਾਂਜੀ
ਇਹ ਮਤਲਬ ਆਪਾਂ ਦੇਣੇ ਹੋਣਗੇ ਤੇ ਕਿੰਨੇ ਕਿੰਨੇ ਦੇ ਦੋਵੇਂ ਦੇ ਦਾਂਗੇ? ਇੱਕ
ਬਾਬਾ ਜੀ, ਸੱਤ ਸੱਤ ਹਜ਼ਾਰ ਦਾ ਆਹ ਦੇ ਦਾਂਗੇ, ਜਿਹੜਾ ਮਰਜ਼ੀ ਦੋਵਾਂ ਚੋਂ ਲੈ ਜਾਵੇ।
ਫਿਕਸ ਰੇਟ ਹੀ ਹੈ ਨਾ, ਘੱਟ ਵੱਧ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਬੱਕਰੀ ਜਿਹੜੀ ਆ ਉਹਦੇ ਕੋਲ ਕਿੰਨਾ ਦੁੱਧ ਆ?
ਬੱਕਰੀ ਬਾਬਾ ਜੀ ਗੜਵੀ ਇੱਕ ਦੁੱਧ ਡੰਗ ਦਾ ਦਿੰਦੀ ਜੇ, ਮਤਲਬ ਡੇਢ ਕਿਲੋ ਤੋਂ ਗੜਵੀ ਜਿਹੜੀ ਹੈ ਨਾ ਕਿਲੋ ਦੀ, ਉਹ ਭਰ ਦਿੰਦੀ ਡੰਗ ਦੀ।
ਦੋ ਕੁ ਕਿਲੋ ਹੋਊ। ਅੱਛਾ, ਡੇਢ ਕਿਲੋ ਹੀ ਕਿਲੋ। ਹਾਂ, ਕਿਲੋ ਜੀ ਆ, ਡੇਢ ਕੁ ਕਿਲੋ ਤੇ ਹੋਊਗਾ।
ਹਾਂਜੀ, ਇਹ ਅਸੀਂ ਨਾ ਕੋਈ ਇਹਨੂੰ ਕੱਖ ਕੰਡਾ ਨਹੀਂ ਜੇ ਪਾਉਂਦੇ, ਡੰਗਰਾਂ ਦੇ ਨਾਲ ਹੀ ਪੱਠੇ ਖਾਂਦੀ ਜੀ ਤੇ ਡੰਗਰਾਂ ਨਾਲ ਹੀ ਵੰਡ ਖਾਂਦੇ ਜੇ।
ਪੱਠਿਆਂ ਤੇ ਹੀ ਆ। ਹਾਂ,
ਜੋ ਗਾਵਾਂ ਨੂੰ ਮੱਝਾਂ ਨੂੰ ਪਾਉਣੇ ਉਹੀ ਇਹ ਖਾਂਦੇ ਆ।
ਤੇ ਕਿੰਨ ਬੱਕਰੀ ਨਿਰੀ ਕਿੰਨੇ ਦੇ ਦਾਂਗੇ?
ਬਾਰਾਂ ਹਜ਼ਾਰ ਦੀ ਬਾਬਾ ਜੀ ਬੱਕਰੀ ਜੇ ਤੇ ਸੱਤ ਸੱਤ ਹਜ਼ਾਰ ਦਾ ਆ ਜੇ, ਜਿਹੜਾ ਮਰਜ਼ੀ ਕੋਈ ਲੈ ਲਵੇ।
ਹਾਂ ਠੀਕ। ਲਓ ਸੱਜਣੋ, ਬੀਟਲ ਨਸਲ ਦੀ ਬੱਕਰੀ ਆ ਗਈ ਆ ਬਾਈ ਕਹਿੰਦਾ। ਤੇ ਬਾਕੀ ਇਹਦੇ ਕੋਲ ਆ ਜਿਹੜਾ ਡੇਢ ਕਿਲੋ ਦੁੱਧ ਆ, ਆਂਦਾ ਕਿਲੋ ਦੀ ਗੜਵੀ ਭਰ ਦਿੰਦੀ ਤੇ ਡੇਢ ਕਿਲੋ ਜਿਹੜਾ ਸਹੀ ਰਹੂ। ਤੇ ਆਹ ਦੋ ਬੱਕਰੇ ਨੇ, ਖਰੀਦਦਾਰੀ ਕਰ ਲਿਓ ਜਿਹਨੂੰ ਮਨ ਨੂੰ ਚੰਗੇ ਲੱਗੇ ਆਪਣੀ। ਠੀਕ ਆ ਜੀ, ਤੇ ਸਤਿ ਸ੍ਰੀ ਅਕਾਲ ਜੀ।